ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਬਹੁਤ ਸਾਰਾ ਧੰਨਵਾਦ ਤੁਹਾਡਾ, ਤੁਸੀਂ ਮੇਰੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਆ। ਪਿਛਲੀ ਵੀਡੀਓ ਦੇ ਵਿੱਚ ਨਾ ਮੈਂ ਗੋਡਿਆਂ ਦਾ ਤੇਲ ਬਣਾਇਆ ਸੀਗਾ ਤੇ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਲੱਗਦਾ ਤੇ ਬਹੁਤ ਅੱਛਾ ਮੈਨੂੰ ਰਿਜ਼ਲਟ ਵੀ ਮਿਲਿਆ ਤੇ ਬਾਕੀ ਮੈਨੂੰ ਉਹਦੇ ਤੇ ਬਹੁਤ ਸਾਰੇ ਭੈਣ ਭਰਾਵਾਂ ਨੇ ਬਹੁਤ ਸਾਰਾ ਪਿਆਰ ਵੀ ਦਿੱਤਾ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਮੈਂ ਜੋ ਵੀ ਹਮੇਸ਼ਾ ਕੋਈ ਚੀਜ਼ ਪਹਿਲਾਂ ਯੂਜ਼ ਕਰਦੀ ਹੁੰਦੀ ਹਾਂ, ਫਿਰ ਤੁਹਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸ਼ੇਅਰ ਕਰਦੀ ਹੁੰਦੀ ਹਾਂ। ਤੇ ਅੱਜ ਬਣਾਉਣ ਲੱਗੀ ਸੀਗੀ ਜੀ ਮੈਂ ਆਪਣਾ ਵਾਲਾਂ ਦਾ ਤੇਲ, ਠੀਕ ਹੈ। ਬਹੁਤ ਸਾਰੇ ਹੁੰਦੇ ਕਿ ਆਪਣੇ ਵਾਲ ਜਿਵੇਂ ਉਮਰ ਤੋਂ ਪਹਿਲਾਂ ਝੜਨੇ ਸ਼ੁਰੂ ਹੋ ਜਾਂਦੇ ਆ ਜਾਂ ਕਾਲੇ ਹੋਣੇ ਸ਼ੁਰੂ, ਸੌਰੀ, ਚਿੱਟੇ ਹੋ ਜਾਂਦੇ ਆ ਤੇ ਕਮਜ਼ੋਰ ਹੋ ਜਾਂਦੇ ਆ, ਹਨਾ ਜੀ, ਤੇ ਗੰਜ ਵੀ ਪੈ ਜਾਂਦੀ ਹੈ। ਤੇ ਉਹਦੇ ਲਈ ਤੁਸੀਂ ਇੱਕ ਬਹੁਤ ਵਧੀਆ ਤੇਲ ਹੈ ਜੋ ਤੁਸੀਂ ਘਰੇ ਬਣਾ ਸਕਦੇ ਹੋ ਤੇ ਘਰੋਂ ਹੀ ਆਪਣੀਆਂ ਚੀਜ਼ਾਂ ਸਾਨੂੰ ਅਵੇਲੇਬਲ ਹੁੰਦੀਆਂ, ਠੀਕ ਹੈ ਜੀ। ਤੇ ਉਹ ਵਾਲਾ ਤੇਲ ਮੈਂ ਬਣਾਉਂਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ, ਬਹੁਤ ਅੱਛਾ ਰਿਜ਼ਲਟ ਵੀ ਮਿਲੇਗਾ ਤੇ ਖੁਦ ਵੀ ਖੁਦ ਤੁਸੀਂ ਆਪ ਹੀ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਆਪਣੇ ਘਰੋਂ ਹੀ ਜਿਵੇਂ ਆਪਣਾ ਚੀਜ਼ਾਂ ਮਿਲ ਜਾਂਦੀਆਂ, ਠੀਕ ਹੈ। ਤੇ ਉਹਦੇ ਲਈ ਆਪਾਂ ਬਹੁਤ ਕੁਝ ਸਮਾਨ ਵੀ ਨਹੀਂ ਪਾਣਾ ਤੇ ਘਰੋਂ ਹੀ ਇਹਦਾ ਇੰਨਾ ਵਧੀਆ ਰਿਜ਼ਲਟ ਮਿਲਦਾ। ਮੈਂ ਹਮੇਸ਼ਾ ਪਹਿਲਾਂ ਕੋਈ ਵੀ ਚੀਜ਼ ਬਣਾਉਂਦੀ ਹਾਂ ਜਾਂ ਵੀਡੀਓ ਬਣਾਉਂਦੀ ਹਾਂ ਜਾਂ ਕੋਈ ਚੀਜ਼ ਜਿਹੜੀ ਵੀ ਯੂਜ਼ ਕਰਦੀ ਹਾਂ ਨਾ, ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹਾਂ, ਪਹਿਲਾਂ ਮੈਂ ਆਪਣੀ ਯੂਜ਼ ਕਰਦੀ ਹੁੰਦੀ ਹਾਂ, ਠੀਕ ਹੈ ਜੀ। ਤੇ ਉਹਦੇ ਵਿੱਚ ਜੋ ਜੋ ਚੀਜ਼ਾਂ ਪਾਵਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੀ। ਇਹ ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਕੜੀ ਪੱਤਾ ਲੈ ਲੈਣਾ। ਕੜੀ ਪੱਤਾ ਜਿਹੜਾ ਹੁੰਦਾ ਨਾ, ਜਿਹਨੂੰ ਮਿੱਠਾ ਨਿੰਬ ਵੀ ਕਹਿ ਦਿੰਦੇ ਆ ਸ਼ਾਇਦ, ਹਨਾ। ਇਹ ਮੈਂ ਲੈ ਕੇ ਆਈ ਸੀ ਉੱਪਰੋਂ ਤੋੜ ਕੇ ਤੇ ਮੈਂ ਕਿਹਾ ਚਲੋ ਇਹਦੇ ਨਾਲ ਇਹਨੂੰ ਪਹਿਲਾਂ ਮੈਂ ਇਹਦੇ ਨਾ ਪੱਤੇ ਉੱਪਰੋਂ ਲੈ ਕੇ ਆਈ ਸੀ। ਕਈ ਵਾਰੀ ਮਿੱਟੀ ਹੁੰਦੀ ਹੈ, ਹੁਣ ਇਹਦਾ ਇਹ ਧਿਆਨ ਰੱਖਿਆ ਕਰੋ ਕਿ ਚੀਜ਼ ਆਪਾਂ ਕਈ ਵਾਰੀ ਚੀਜ਼ ਫੁੱਲ ਜਾਂ ਕੁਝ ਲੈਂਦੇ ਆ ਨਾ, ਉਹਨਾਂ ਨੂੰ ਥੋੜਾ ਧੋ ਲਿਆ ਕਰੋ, ਕਿਉਂਕਿ ਮਿੱਟੀ ਵਗੈਰਾ ਵੀ ਆਪਾਂ ਕਿਸ ਤਰ੍ਹਾਂ ਯੂਜ਼ ਕਰਨਾ ਸਾਰੀ ਚੀਜ਼ ਮੈਂ ਇੱਕ ਵਾਰੀ ਜਿਵੇਂ ਤੁਹਾਨੂੰ ਸੇਮ ਲਗਾਉਂਦੀ ਹਾਂ ਉਸੇ ਤਰ੍ਹਾਂ ਸ਼ੇਅਰ ਕਰੂੰਗੀ। ਤੁਸੀਂ ਖੁਦ ਵੀ ਦੇਖਿਓ ਕਿ ਇੱਕ ਹਫ਼ਤੇ ਦੇ ਅੰਦਰ ਤੁਹਾਨੂੰ ਇੰਨਾ ਵਧੀਆ ਰਿਜ਼ਲਟ ਮਿਲੇਗਾ ਨਾ। ਤੇ ਕਿਸ ਤਰ੍ਹਾਂ ਲਾਣਾ ਹੈ, ਕਿਸ ਤਰ੍ਹਾਂ ਆਪਾਂ ਵਾਸ਼ ਕਰਨਾ ਹੈ, ਜੋ ਵੀ ਹੈ ਸਾਰਾ ਕੁਝ ਮੈਂ ਤੁਹਾਨੂੰ ਕਿੱਦਾਂ ਉਹਦੀ ਮਾਲਿਸ਼ ਕਰਨੀ ਹੈ, ਹਰ ਇੱਕ ਚੀਜ਼ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ। ਤੇ ਇਹ ਮੈਂ ਨਿੰਮ ਲੈ ਕੇ ਆਈ ਸੀ ਕੜੀ ਪੱਤਾ, ਸਾਡੀ ਛੱਤ ਤੇ ਲੱਗਿਆ ਹੋਇਆ। ਇਹਨੂੰ ਮੈਂ ਪਹਿਲਾਂ ਮੈਂ ਕਿਹਾ ਚਲੋ ਪੱਤਿਆਂ ਨੂੰ ਧੋ ਲਵਾਂ ਤਾਂ ਕਿ ਇਹਦੀ ਜਿਹੜੀ ਮਿੱਟੀ ਵਗੈਰਾ ਹੁੰਦੀ ਹੈ ਨਾ ਤੇ ਉਹ ਵੀ ਆਪਣਾ ਆਸਤਾ ਨਿਕਲ ਜੇਗੀ। ਤੇ ਇਹ ਲਿਆਈ ਸੀ ਮੈਂ ਗੁੜਹਲ ਦੇ ਫੁੱਲ। ਬਾਕੀ ਹੋਰ ਬਹੁਤ ਚੀਜ਼ਾਂ ਨੇ ਜੋ ਪਾਉਂਗੀ, ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹਨਾਂ ਨੂੰ ਮੈਂ ਸਭ ਤੋਂ ਪਹਿਲਾਂ ਪਹਿਲਾਂ ਧੋ ਧੂ ਕੇ ਰੱਖ ਲੈਂਦੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਬਾਕੀ ਬਣੇ ਰਹੋ ਗਾਇਜ਼। ਇਹਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲਾਂ ਤਾਂ ਕਿ ਇਹਦੀ ਮਿੱਟੀ ਬਿਲਕੁਲ ਖਤਮ ਹੋ ਜਾਏ, ਠੀਕ ਹੈ ਜੀ। ਤੇ ਲਓ ਜੀ, ਇਹ ਮੈਂ ਬਣਾਉਣ ਲੱਗੀ ਹਾਂ ਸਰੋਂ ਦੇ ਤੇਲ ਵਿੱਚ। ਸਰੋਂ ਦਾ ਤੇਲ ਹੁੰਦਾ ਨਾ ਇੱਕ ਤਾਂ ਬਹੁਤ ਵਧੀਆ ਹੁੰਦਾ, ਇਹਦੇ ਵਿੱਚ ਬਹੁਤ ਜ਼ਿਆਦਾ ਨਾ ਤੱਤ ਪਾਏ ਜਾਂਦੇ ਆ, ਠੀਕ ਹੈ ਜੀ। ਮੈਨੂੰ ਇੰਨੀ ਅੰਗਰੇਜ਼ੀ 'ਚ ਤਾਂ ਸਮਝਾਉਣਾ ਆਉਂਦਾ ਨਹੀਂ ਹੈਗਾ, ਪਰ ਮੈਨੂੰ ਇੰਨਾ ਪਤਾ ਹੈ ਕਿ ਇਹਦੇ ਵਿੱਚ ਬਹੁਤ ਸਾਰੇ ਤੱਤ ਪਾਏ ਜਾਂਦੇ ਆ, ਸਾਨੂੰ ਹਰ ਇੱਕ ਚੀਜ਼ ਦੇ ਕੰਮ ਆਉਂਦਾ, ਠੀਕ ਹੈ ਜੀ। ਮੈਂ ਗੋਡਿਆਂ ਲਈ ਬਣਾਇਆ ਸੀ, ਸਰੋਂ ਦਾ ਹੀ ਤੇਲ ਬਣਾਇਆ ਸੀ, ਤਿਲਾਂ ਵਾਲਾ ਵੀ ਤੇਲ ਬਣਾਤਾ ਮੈਂ, ਸਰੋਂ ਦਾ ਵੀ ਪਹਿਲਾਂ ਬਣਾਇਆ ਸੀ। ਇਹਦੇ ਬਹੁਤ ਅੱਛੇ ਰਿਜ਼ਲਟ ਮਿਲਦੇ ਆ। ਤੇ ਵਾਲਾਂ ਲਈ ਤੁਸੀਂ ਜੇਕਰ ਆਪਣੇ ਵਾਲ ਕਾਲੇ ਲੰਬੇ ਜਿਵੇਂ ਸਾਡੇ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ ਨਾ, ਤੇ ਉਹਦੇ ਲਈ ਆਪਾਂ ਬਣਾਉਣਾ ਹੋਵੇ ਤੇ ਤੁਸੀਂ ਉਹਦਾ ਵੀ, ਖੋਪੇ ਦਾ ਵੀ ਤੇਲ ਯੂਜ਼ ਕਰ ਸਕਦੇ ਹੋ ਜੇਕਰ ਕਰਨਾ, ਠੀਕ ਹੈ। ਤੇ ਜੇ ਤੁਸੀਂ ਕਰਨਾ ਤੇ ਇਹ ਸਰੋਂ ਦਾ ਵੀ ਯੂਜ਼ ਕਰ ਸਕਦੇ ਹੋ। ਮੈਂ ਸਰੋਂ ਦੇ ਤੇਲ ਦੇ ਵਿੱਚ ਬਣਾਉਣ ਲੱਗੀ ਆ। ਤੇ ਇਹਦੇ ਵਿੱਚ ਕਿੱਦਾਂ ਪਾਣਾ, ਦੇਖੋ, ਪਹਿਲਾਂ ਆਪਾਂ ਨਾ ਲੋਹੇ ਦੀ ਕੜਾਹੀ ਲੈਣੀ ਹੈ। ਲੋਹੇ ਦੀ ਕੜਾਹੀ ਲੈ ਕੇ ਆਪਣੇ ਅੰਦਾਜ਼ੇ ਅਨੁਸਾਰ, ਜੇਕਰ ਤੁਸੀਂ ਇੱਕ ਹਫ਼ਤੇ ਦਾ ਬਣਾਉਣਾ ਹੈ ਤੇ ਤੁਸੀਂ ਅੰਦਾਜ਼ੇ ਅਨੁਸਾਰ ਬਣਾ ਸਕਦੇ ਹੋ, ਹਫ਼ਤੇ ਦਾ ਬਣਾਉਣਾ ਹੈ ਜਾਂ 15 ਦਿਨਾਂ ਦਾ ਬਣਾਉਣਾ ਹੈ, ਠੀਕ ਹੈ। ਤੇ ਮੈਂ ਇੱਕ ਹਫ਼ਤੇ ਕੁ ਦਾ ਬਣਾਉਣ ਲੱਗੀ ਆ। ਤੇ ਆਹ ਦੇਖ ਲਓ ਜੀ, ਦੋ ਤਿੰਨ ਕੜਛੀਆਂ ਮੈਂ ਲੈ ਲਿਆ, ਠੀਕ ਹੈ ਜੀ, ਤੇਲ। 15 ਕੁ ਦਿਨਾਂ ਦਾ ਬਣਾ ਲੈਂਦੀ ਆ ਮੈਂ, ਠੀਕ ਹੈ ਜੀ। ਆਹ ਦੇਖੋ ਜੀ, ਇਹ ਲੈ ਲੈਣਾ ਆਪਾਂ। ਹੁਣ ਇਹਨੂੰ ਹਲਕਾ ਜਿਹਾ ਆਪਾਂ ਗਰਮ ਹੋਣਾ ਰੱਖ ਦਿੰਦੇ ਆ, ਤਦ ਤੱਕ ਆਪਾਂ ਆਪਣੀਆਂ ਚੀਜ਼ਾਂ ਤਿਆਰ ਕਰ ਲੈਂਦੇ ਆ। ਕੀ ਕੁਝ ਪਾਉਂਦੇ ਆ ਇਹਦੇ ਵਿੱਚ, ਜਿਹੜੀਆਂ ਜਿਹੜੀਆਂ ਚੀਜ਼ਾਂ ਸਾਡੇ ਯੂਜ਼ ਆਣ, ਤੇ ਉਹੀ ਚੀਜ਼ਾਂ ਆਪਾਂ ਨੂੰ ਰਸੋਈ ਦੇ ਵਿੱਚ ਹੀ ਮਿਲ ਜਾਂਦੀਆਂ ਨੇ, ਆਪਾਂ ਨੂੰ ਬਾਹਰੋਂ ਵੀ ਨਹੀਂ ਲੈਣ ਜਾਣੀਆਂ ਪੈਂਦੀਆਂ। ਆਪਾਂ ਹਮੇਸ਼ਾ ਹੀ ਇਹ ਚੀਜ਼ਾਂ ਨੂੰ ਆਪਾਂ ਘਰ ਵੀ ਯੂਜ਼ ਕਰਦੇ ਰਹਿੰਦੇ ਆ, ਠੀਕ ਹੈ ਜੀ। ਤੇ ਆ ਲਓ ਜੀ, ਆਪਾਂ ਆਪਣਾ ਤੇਲ ਗਰਮ ਕਰਨਾ ਰੱਖ ਦਿੱਤਾ। ਤੇ ਲਓ ਜੀ, ਇੱਧਰ ਆਪਾਂ ਆਪਣਾ ਤੇਲ ਕੋਸਾ ਜਿਹਾ ਹੋ ਗਿਆ, ਠੀਕ ਹੈ ਜੀ, ਆਪਾਂ ਜ਼ਿਆਦਾ ਗਰਮ ਨਹੀਂ ਕਰਨਾ। ਤੇ ਉਹਦੇ ਵਿੱਚ ਆਪਾਂ ਦੇਖੋ ਜੀ ਕੀ ਕੁਝ ਪਾਣਾ ਹੈ। ਸਭ ਤੋਂ ਪਹਿਲਾਂ ਆਪਾਂ ਪਾਣੇ ਕੜੀ ਪੱਤਾ, ਠੀਕ ਹੈ ਜੀ, ਕੜੀ ਪੱਤਾ ਜਿਹਨੂੰ ਕਹਿੰਦੇ ਆ ਨਾ, ਉਹ ਆਪਾਂ ਪਾ ਲੈਣਾ। ਫਿਰ ਉਸ ਤੋਂ ਬਾਅਦ ਪਾ ਲੈਣੀ ਹੈ ਆਪਾਂ ਗੁੜਹਲ ਦੇ ਫੁੱਲ। ਆਹ ਗੁੜਹਲ ਦੇ ਫੁੱਲ ਹੈ ਨਾ, ਇਹ ਵੀ ਵਿੱਚੇ ਪਾ ਲੈਣੇ ਆ ਤੁਸੀਂ, ਠੀਕ ਹੈ। ਇਹਨਾਂ ਦੇ ਤੁਸੀਂ ਡੰਡੀਆਂ ਤੋੜ ਕੇ ਨਾ, ਐਦਾਂ ਕਰਕੇ ਇਹ ਵੀ ਪਾ ਲੈਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਜੀ ਤੁਸੀਂ ਪਾ ਲੈਣੇ ਆ ਲੌਂਗ। ਆਹ ਦੇਖੋ ਜੀ, ਇਹ ਲੌਂਗ ਹੈ, ਇਹ ਵੀ ਵਿੱਚੇ ਪਾ ਲੈਣੇ ਆ। ਇੱਕ ਕੱਟਿਆ ਹੋਇਆ ਪਿਆਜ਼ ਪਾ ਲੈਣਾ। ਆਹ ਦੇਖੋ, ਉਸ ਤੋਂ ਬਾਅਦ ਦੇਖੋ ਜੀ, ਆਪਾਂ ਲੈ ਲੈਣੀ ਹੈ ਥੋੜ੍ਹੀ ਜਿਹੀ ਮੇਥੀ। ਆਹ ਦੇਖੋ, ਇਹ ਮੇਥੀ, ਇਹ ਵਾਲੇ ਮੇਥਰੇ ਉਹ ਲੈਣੇ ਨੇ ਤੁਸੀਂ, ਇਹ ਆਪਾਂ ਸਬਜ਼ੀ ਵਾਲੀ ਹੁੰਦੀ ਹੈ ਮੇਥੀ, ਇਹ ਮੇਥੇ ਲੈਣੇ ਆ, ਠੀਕ ਹੈ, ਜਿਹਨਾਂ ਨੂੰ ਮੇਥੇ ਬੋਲਦੇ ਆ। ਥੋੜ੍ਹੀ ਜਿਹੀ ਲੈ ਲੈਣੀ ਆਪਾਂ ਕਲੌਂਜੀ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਇੱਕ ਚਮਚ ਪਾ ਦੇਣਾ, ਅੱਧਾ ਕੁ ਚਮਚ ਕਲੌਂਜੀ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਦੇਖੋ ਜੀ, ਆਪਾਂ ਲੈ ਲੈਣੇ ਆਂਵਲਾ ਜਿਹੜਾ ਹੁੰਦਾ ਨਾ, ਕੱਚਾ ਆਂਵਲਾ ਅੱਜ ਕੱਲ੍ਹ ਬਹੁਤ ਆਸਾਨੀ ਤਰੀਕੇ ਨਾਲ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ। ਤੁਸੀਂ ਇਹਨੂੰ ਕਟਿੰਗ ਕਰਕੇ ਨਾ ਇੱਕ ਦੋ ਆਂਵਲੇ ਜ਼ਰੂਰ ਪਾ ਲਿਓ, ਇਹਦੇ ਨਾਲ ਸਾਡੇ ਵਾਲ ਵੀ ਵੱਧਦੇ ਆ ਤੇ ਕਾਲੇ ਵੀ ਹੁੰਦੇ ਆ। ਇਸ ਤਰ੍ਹਾਂ ਦੇ ਟੁਕੜੇ ਕਰਕੇ ਨਾ ਛੋਟੇ ਛੋਟੇ, ਇਹਨੂੰ ਇਹਦੇ ਵਿੱਚ ਹੀ ਪਾ ਲਓ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਵਿੱਚ ਹੀ ਪਾ ਲੈਂਦੇ ਆ। ਇੱਕ ਆਂਵਲਾ ਪਾ ਲਓ, ਦੋ ਪਾ ਲਓ, ਇਹ ਵਾਲਾਂ ਲਈ ਬਹੁਤ ਵਧੀਆ ਹੁੰਦਾ ਹੈ। ਇਹਦੇ ਨਾਲ ਸਾਡੇ ਵਾਲ ਵੀ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਆ। ਦੁਬਾਰਾ ਜਿਹੜੇ ਚਿੱਟੇ ਆਉਂਦੇ ਨਾ, ਫਿਰ ਉਸ ਤੋਂ ਬਾਅਦ ਤੁਹਾਡੇ ਚਿੱਟੇ ਆਣਗੇ ਨਹੀਂ ਬਿਲਕੁਲ ਵੀ। ਤੇ ਇਹਨੂੰ ਲਾਣਾ ਕਿੱਦਾਂ ਹੈ, ਇਹ ਵੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਦੱਸੂੰਗੀ ਤੁਹਾਨੂੰ ਵੀ ਇਹਨੂੰ ਆਪਾਂ ਕਿਸ ਤਰ੍ਹਾਂ ਇਹਨੂੰ ਮਾਲਿਸ਼ ਕਰਨੀ ਹੈ। ਤੇ ਆਹ ਦੇਖੋ ਜੀ, ਛੋਟੇ ਛੋਟੇ ਕੱਟ ਕੇ ਆਪਾਂ ਆਂਵਲੇ ਵੀ ਇਹਦੇ ਵਿੱਚ ਹੀ ਪਾ ਦਿੰਨੇ ਆ। ਆਹ ਦੇਖੋ, ਜੇ ਲੱਗਾ ਵੀ ਹੋਏਗਾ ਨਾ ਗੁਠਲੀ ਦੇ ਨਾਲ, ਇਹ ਵੀ ਵਿੱਚੇ ਸੁੱਟ ਦਿਓ ਤਾਂ ਕਿ ਜਲ ਜਾਏਗਾ, ਠੀਕ ਹੈ। ਹੁਣ ਇਹਨੂੰ ਆਪਾਂ ਥੋੜ੍ਹਾ ਹਿਲਾ ਦਿੰਨੇ ਆ। ਆਹ ਦੇਖੋ, ਤਾਂ ਇਹਨੂੰ ਜਦ ਤੱਕ ਪਕਾਉਂਦੇ ਰਹਿਣਾ, ਜਦ ਤੱਕ ਨਾ ਸਾਡੀਆਂ ਬਿਲਕੁਲ ਕੋਲਾ ਨਾ ਹੋ ਜਾਣ ਚੀਜ਼ਾਂ, ਸੜ ਕੇ ਐਨ ਵਧੀਆ ਤਰੀਕੇ ਨਾਲ ਕੋਇਲਾ ਹੋ ਜਾਣ, ਠੀਕ ਹੈ ਜੀ। ਇਹਨੂੰ ਆਪਾਂ ਗੈਸ ਤੇ ਪੱਕਣ ਦਾਂਗੇ, ਮੱਠੀ ਮੱਠੀ ਅੱਗ ਤੇ ਇਹਨੂੰ ਭੁੱਜਦਾ ਰਹੇਗਾ, ਠੀਕ ਹੈ ਜੀ।
ਜੀ ਆਹ ਦੇਖੋ, ਸਾਡਾ ਤੇਲ ਬਿਲਕੁਲ ਬਣ ਕੇ ਹੋ ਗਿਆ ਤਿਆਰ। ਦੇਖਿਓ, 15 ਮਿੰਟ ਹੋ ਗਏ ਸੀ ਵੀ ਬਿਲਕੁਲ ਮੈਂ ਸਿਮ ਤੇ ਰੱਖਿਆ ਸੀ। ਆਹ ਦੇਖੋ, ਜਿਹੜੇ ਆ ਪੱਤਿਆਂ ਦੇ ਕੜਕ ਕੜਕ ਬੋਲਣ ਲੱਗ ਗਿਆ, ਬਹੁਤ ਹੀ ਜ਼ਿਆਦਾ ਸੜ ਚੁੱਕੇ ਆ। ਦੇਖੋ, ਕੋਲਾ ਹੋ ਗਿਆ ਹੈ ਨਾ ਜੀ। ਤੇ ਹੁਣ ਆਪਾਂ ਇਹਨੂੰ ਨਾ, ਆ ਦੇਖੋ, ਬੰਦ ਕਰ ਦੇਣਾ ਆਪਣਾ ਗੈਸ ਤੇ ਕੋਈ ਛਾਨਣੀ ਲੈ ਲੈਣੀ ਹੈ ਲੋਹੇ ਦੀ ਤੁਸੀਂ, ਠੀਕ ਹੈ। ਉਹਦੇ ਨਾਲ ਆਪਾਂ ਇਹਨੂੰ ਨਾ ਛਾਣ ਲਾਂਗੇ। ਇਹ ਤੇਲ ਨੂੰ ਆਪਾਂ ਛਾਣ ਲੈਣਾ, ਠੀਕ ਹੈ ਜੀ। ਆਹ ਦੇਖੋ, ਆਪਾਂ ਕਿਸੇ ਭਾਂਡੇ ਦੇ ਵਿੱਚ ਇਹਨੂੰ ਛਾਣ ਲਾਂਗੇ, ਕੱਢ ਲਾਂਗੇ, ਠੀਕ ਹੈ। ਇਹਨੂੰ ਐਨ ਵਧੀਆ ਤਰੀਕੇ ਨਾਲ ਛਾਣ ਲੈਣਾ। ਤੁਸੀਂ ਦੇਖਿਓ, ਇਹ ਕੁਛ ਰੰਗ ਇਦਾਂ ਦਾ ਹੋ ਜਾਏਗਾ ਇਹਦਾ। ਆਹ ਦੇਖੋ, ਆਹ ਦੇਖੋ, ਪੱਤੇ ਵੀ ਕੜਕ ਕੜਕ ਬੋਲਣ ਲੱਗ ਗਏ ਨਾ। ਐਨ ਵਧੀਆ ਤਰੀਕੇ ਨਾਲ ਇਹਨਾਂ ਨੂੰ ਸਾੜ ਲੈਣਾ। ਬਸ ਇਹਨਾਂ ਪੱਤਿਆਂ ਨੂੰ ਫਿਰ ਆਪਾਂ ਸਿੱਟ ਦਾਂਗੇ। ਆਹ ਦੇਖੋ, ਤੇ ਲਓ ਜੀ, ਹੁਣ ਜਿਉਂ ਹੀ ਠੰਡਾ ਹੋ ਜਾਏਗਾ ਨਾ, ਆਹ ਦੇਖ ਲਓ ਤੁਸੀਂ, ਇਦਾਂ ਦਾ ਰੰਗ ਬਣ ਜਾਊਗਾ। ਜਿਉਂ ਹੀ ਠੰਡਾ ਹੋ ਜਾਏਗਾ ਤੇ ਤੁਸੀਂ ਇਹਨੂੰ ਕੀ ਕਰਨਾ, ਕਿਸੇ ਡੱਬੀ ਜਾਂ ਕਿਸੇ ਦੇ ਵੀ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲੈਣਾ। ਤੇ ਤੁਸੀਂ ਜਦੋਂ ਵੀ ਆਪਣਾ ਕਦੀ ਸਿਰ ਧੋਣਾ ਹੋਵੇ ਨਾ, ਹਫ਼ਤੇ ਵਿੱਚ ਇਹਨੂੰ ਦੋ ਵਾਰ ਜ਼ਰੂਰ ਲਗਾਇਆ ਕਰੋ, ਠੀਕ ਹੈ। ਹੱਥਾਂ ਦੇ ਉੱਤੇ ਲੈ ਕੇ ਤੇ ਮਾਲਿਸ਼ ਕਰਨੀ ਹੈ ਤੁਸੀਂ ਜੜ੍ਹਾਂ ਦੇ ਵਿੱਚ ਇਹਦੀ, ਤੇ ਬਹੁਤ ਵਧੀਆ ਰਿਜ਼ਲਟ ਮਿਲੇਗਾ ਤੁਹਾਨੂੰ। ਇਹਦੇ ਨਾਲ ਤੁਹਾਡੇ ਵਾਲ ਬਿਲਕੁਲ ਵੀ ਨਹੀਂ ਝੜਨਗੇ, ਵਾਲ ਲੰਬੇ ਵੀ ਹੋਣਗੇ, ਵਾਲ ਕਾਲੇ ਵੀ ਹੋਣਗੇ ਤੇ ਜਿਹੜੇ ਆਪਣੇ ਕਈ ਵਾਰੀ ਟਿੰਡ ਹੋ ਜਾਂਦੀ ਹੈ ਨਾ, ਤੇ ਉਹ ਵੀ ਬਿਲਕੁਲ ਠੀਕ ਹੋ ਜਾਏਗੀ। ਬਹੁਤ ਸਾਰੀਆਂ ਭੈਣਾਂ ਦੀ ਨਾ ਹੁੰਦਾ ਕਿ ਵਾਲ ਜਿਵੇਂ ਵਿਲਥਾਂ ਜਿਹੀਆਂ ਪੈ ਜਾਂਦੀਆਂ, ਉਹਦੇ ਲਈ ਇੱਕ ਹੋਰ ਨੁਸਖਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਲਾਉਣ ਨਾਲ ਵੀ ਬਹੁਤ ਫਾਇਦਾ ਲੱਗੇਗਾ। ਤੁਸੀਂ ਦੇਸੀ ਘਿਓ ਲੈਣਾ, ਠੀਕ ਹੈ ਜੀ। ਦੇਸੀ ਘਿਓ, ਉਹਦੇ ਵਿੱਚ ਬਰੀਕ ਕਾਲੀ ਮਿਰਚ ਜਿਹੜੀ ਪੀਸੀ ਹੋਈ ਨਾ, ਥੋੜ੍ਹੀ ਜਿਹੀ ਮਿਕਸ ਕਰ ਲਿਆ ਕਰੋ। ਮਿਕਸ ਕਰਕੇ ਫਿਰ ਉਂਗਲਾਂ ਦੀ ਸਹਾਇਤਾ ਨਾਲ ਨਾ ਤੁਸੀਂ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡੇ ਵਾਲ ਨਹੀਂ ਹੈਗੇ, ਉਹ ਵੀ ਤੁਸੀਂ ਜ਼ਰੂਰ ਲਗਾ ਕੇ ਦੇਖਿਓ, ਠੀਕ ਹੈ ਜੀ। ਮਤਲਬ ਰਗੜਨਾ ਨਹੀਂ ਉਹਨੂੰ ਆਪਾਂ ਜ਼ਿਆਦਾ, ਮਤਲਬ ਬਹੁਤ ਪਿਆਰ ਨਾਲ ਲਗਾ ਕੇ ਰਾਤ ਨੂੰ ਸੋ ਜਾਓ, ਅਗਲੇ ਦਿਨ ਉਹਨੂੰ ਧੋ ਲਓ। ਉਹਦੇ ਨਾਲ ਵੀ ਤੁਹਾਡਾ ਜਿਹੜਾ ਗੰਜਾਪਨ ਹੋਏਗਾ ਨਾ, ਬਿਲਕੁਲ ਠੀਕ ਹੋਣਾ ਸ਼ੁਰੂ ਹੋ ਜਾਏਗਾ। ਇਹ ਦੇਸੀ ਘਰੇਲੂ ਨੁਸਖਾ ਹੈਗਾ, ਇਹ ਵੀ ਅਪਣਾਇਓ। ਤੇ ਵਾਲਾਂ ਵਿੱਚ ਇਹ ਵਾਲਾ ਤੇਲ ਤੁਸੀਂ ਦੋ ਵਾਰ ਟਰਾਈ ਜ਼ਰੂਰ ਕਰਨਾ ਹੈ। ਇਹ ਬਹੁਤ ਵਧੀਆ ਇਹਦਾ ਰਿਜ਼ਲਟ ਮਿਲੇਗਾ ਤੁਹਾਨੂੰ, ਬਹੁਤ ਅੱਛਾ ਹੈ। ਇਹ ਤੁਸੀਂ ਨਾਰਮਲ ਵੀ ਲਾ ਲਓ, ਕੋਈ ਦਿੱਕਤ ਨਹੀਂ ਹੈ, ਚੋਂ ਕੋਈ ਸਮੈਲ ਨਹੀਂ ਆਏਗੀ, ਕੋਈ ਕੁਝ ਨਹੀਂ ਹੋਊਗਾ। ਇਹਦੀ ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਸਾਰੇ ਮਤਲਬ ਵਿਟਾਮਿਨ ਤੱਤ ਪਾਏ ਜਾਂਦੇ ਹੈ ਤੇ ਬਾਕੀ ਜਿਹੜੀਆਂ ਚੀਜ਼ਾਂ ਮੈਂ ਸਾਰੀਆਂ ਪਾਈਆਂ, ਸਾਰੀਆਂ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਠੀਕ ਹੈ ਜੀ। ਇਹ ਸਾਡੇ ਵਾਲਾਂ ਨੂੰ ਬਹੁਤ ਭਰਪੂਰ ਮਾਤਰਾ ਨਾਲ ਮਤਲਬ ਤਾਕਤ ਦਿੰਦੇ ਆ, ਸ਼ਕਤੀ ਦਿੰਦੇ ਆ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ। ਇਹਨਾਂ ਦੇ ਰਿਜ਼ਲਟ ਸਾਨੂੰ 100% ਵਧੀਆ ਹੀ ਮਿਲਣਗੇ, ਕੋਈ ਨੁਕਸਾਨ ਨਹੀਂ ਚੀਜ਼ ਦੇਗੀ। ਤੇ ਮੈਂ ਗੋਡਿਆਂ ਦਾ ਤੇਲ ਬਣਾਇਆ ਸੀ, ਜਿਹੜੀਆਂ ਭੈਣਾਂ ਨੇ ਨਹੀਂ ਬਣਾਇਆ, ਤੁਸੀਂ ਪਿਛਲੀ ਵੀਡੀਓ 'ਚ ਦੇਖ ਸਕਦੇ ਹੋ, 2-4 ਦਿਨ ਪਹਿਲਾਂ ਹੀ ਪਾਈ ਹੋਈ ਹੈ। ਮੈਨੂੰ ਰਿਜ਼ਲਟ ਵੀ ਬਹੁਤ ਅੱਛਾ ਮਿਲਿਆ, ਉਹਦੇ ਵਿਊ ਵੀ ਬਹੁਤ ਅੱਛੇ ਆਏ, ਮੈਨੂੰ ਬਹੁਤ ਸਾਰੇ ਭੈਣ ਭਰਾਵਾਂ ਨੇ ਬਹੁਤ ਸਾਰਾ ਪਿਆਰ ਵੀ ਦਿੱਤਾ। ਉਹਦਾ ਰਿਜ਼ਲਟ ਬਹੁਤ ਅੱਛਾ ਹੈ। ਮੇਰੇ ਗੋਡੇ ਦੇ ਵਿੱਚ ਦਰਦ ਸੀ, ਮੈਨੂੰ ਬਿਲਕੁਲ ਆਰਾਮ ਆ ਗਿਆ। ਮੇਰੀ ਮੋਢੇ ਦੇ ਵਿੱਚ ਵੀ ਸੀਗੇ ਇੱਥੇ, ਤੇ ਉਹਦੇ ਨਾਲ ਵੀ ਮੈਨੂੰ ਬਹੁਤ ਅੱਛਾ ਫਰਕ ਲੱਗਿਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਤੁਸੀਂ ਆਹ ਹੁਣ ਵਾਲਾਂ ਵਾਲਾ ਤੇਲ ਬਣਾਇਓ, ਤੁਹਾਨੂੰ ਬਿਲਕੁਲ ਇਹ ਸੀਕ੍ਰੇਟ ਹੈ, ਠੀਕ ਹੈ ਜੀ, ਬਹੁਤ ਅੱਛਾ ਹੈ। ਬਣਾਇਓ ਤੇ ਟਰਾਈ ਕਰਿਓ, ਸਗੋਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ। ਜੇਕਰ ਸੌਖਾ ਲੱਗਦਾ ਤੇ ਮੇਰੇ ਤਰੀਕੇ ਹਮੇਸ਼ਾ ਸੌਖੇ ਹੁੰਦੇ, ਕੋਈ ਜ਼ਿਆਦਾ ਔਖੇ ਨਹੀਂ ਹੁੰਦੇ ਹੈ, ਠੀਕ, ਮਤਲਬ ਤੇ ਤੁਸੀਂ ਬਣਾਇਓ, ਕਮੈਂਟਾਂ ਜ਼ਰੂਰ। ਇਹਦੀ ਮਾਲਿਸ਼ ਕਰਨੀ ਹੈ, ਵਾਲ ਬਿਲਕੁਲ ਸ਼ੈਂਪੂ ਜਿਹੜਾ ਮਰਜ਼ੀ ਤੁਸੀਂ ਲਾ ਸਕਦੇ ਹੋ, ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਝੱਸ ਲਿਆ ਕਰੋ, ਠੀਕ ਹੈ ਜੀ। ਫਿਰ ਅਗਲੇ ਦਿਨ ਇਹਨੂੰ ਸਿਰ ਧੋ ਲੈਣਾ। ਹਫਤੇ ਵਿੱਚ ਦੋ ਵਾਰ ਕਰ ਲਓ, ਤਿੰਨ ਵਾਰ ਕਰ ਲਓ, ਤੁਹਾਡੀ ਆਪਣੀ ਮਰਜ਼ੀ, ਦੋ ਵਾਰ ਤਾਂ ਕੰਪਲਸਰੀ ਹੈ। ਬਾਕੀ ਮਿਲਦੀ ਹਾਂ ਜੀ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।